जगदीश कुमार जगो जी, जी कर, और मेरे नाल नाल जगुजी, आल इंडिया शड्यूल कास्ट फाउंडरेशन तो और दलित सुरक्षा सेना राहुल मलिक जी राष्ट्रीय प्रधान अज जग पत्र देना आए हैं यह मंग पत्र डीसी साहब नए हाँ इस करके साथ जी भैन पूजा वा ਇਹ ਇਹ ਤੋਂ ਪ੍ਰਵੀਰ ਨਾਮ ਦਾ ਡਾਕਟਰ ਆ ਉਸਨੇ ਇਹਦੇ ਨਾਲ ਸ਼ਾਦੀ ਕਰਵਾਈ ਆ ਔਰ ਉਹ ਜਦੋਂ ਸ਼ਾਦੀ ਕਰਵਾਈ ਸੀ ਉਸਨੇ ਆਪਣੇ ਆਪ ਨੂੰ ਕੁਵਾਰਾ ਕਹਿ ਕੇ ਤੇ ਇਸ ਪੈਰ ਨਾਲ ਸ਼ਾਦੀ ਕਰਾਈ ਸੀ ਮਗਰ ਸ਼ਾਦੀ ਤੋਂ ਬਾਅਦ ਇਹਨੂੰ ਪਤਾ ਲੱਗਾ ਕਿ ਉਹ ਬੰਦਾ ਵਿਆਹਿਆ ਹੋਆ ਔਰ ਬਾਲ ਬੱਚੇ ਧਾਰਿਆ ਇਹਨੂੰ ਗੁੰਮਰਾਹ ਕਰਕੇ ਇਹਦੇ ਨਾਲ ਸ਼ਾਦੀ ਕਰ ਲਈ ਹੁਣ ਉਹ ਇਹਨੂੰ ਅਪਣਾਉਂਦਾ ਨਹੀਂ ਪਿਆ ਔਰ ਲਗਾਤਾਰ ਇਹ ਵਿਚਾਰੀ ਜਿਹੜੀ ਆ ਥਾਂ ਥਾਂ ਦੀਆਂ ਠੋਕਰਾ ਖਾ ਰਹੀ ਆ ਔਰ ਲਗਾਤਾਰ ਇਹਨੇ 3 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਦਰਖਾਸਤ ਦਿੱਤੀ ਸੀ ਕਿ ਦੋਸ਼ੀ ਦੇ ਉੱਤੇ ਕਾਰਵਾਈ ਹੋਵੇ ਮਗਰ ਅੱਜ ਤੱਕ ਦੋਸ਼ੀ ਦੇ 3 ਮਹੀਨਿਆਂ ਤੋਂ ਕੋਈ ਕਾਰਵਾਈ ਨਹੀਂ ਹੋਈ ਉਹਦੇ ਨਾਲ-ਨਾਲ ਸਾਡੇ ਗੁਰਪ੍ਰੀਤ ਜੀ ਹੈਗੇ ਆ ਸੇ ਉਹਨੇ ਵੀ ਜਿਹੜੀ ਆ ਜਾਤੀ ਪ੍ਰਤੀ ਸਾਨੂੰ ਜਿਹੜਾ ਜਾਤੀ ਪ੍ਰਤੀ ਅਪਸ਼ਬਦ ਬੋਲੇ ਗਏ ਹੀ ਜਿਸ ਬੰਦੇ ਦੇ ਵਿੱਚ ਜਿਹੜਾ ਗੁਰਪ੍ਰੀਤ ਆ ਇਹ ਜੱਟ ਪਰਿਵਾਰ ਤੋਂ ਬਲੌਨ ਕਰਦਾ ਵਾ ਔਰ ਇਸ ਦੇ ਨਾਲ ਸਾਡਾ ਬੜਾ ਪਰਿਵਾਰਿਕ ਜਿਹੜਾ ਵਾ ਪਿਆਰ ਆ ਔਰ ਇਹਨਾਂ ਦੇ ਜਿਹੜਾ ਜੀਜਾ ਵੱਲ ਨਵਜੀਤ ਸਿੰਘ ਉਹਨੇ ਸਾਨੂੰ ਜਾਤੀ ਪ੍ਰਤੀ ਨਾ ਫੋਨ ਰਾਹੀਂ ਗਾਲਾਂ ਕੱਢੀਆਂ ਔਰ ਉਹਦੀ ਵੀ ਜਿਹੜੀ ਦਰਖਾਸਤ ਆਹੀ 3 ਮਹੀਨੇ ਤੋਂ ਮੇਰੇ ਨਾਲ ਤੋਂ ਚੱਲਦੀ ਪਈ ਆ ਮਗਰ ਅਜੇ ਤੱਕ ਪੁਲਿਸ ਨੇ ਔਰਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਇਸ ਸਬੰਧ ਦੇ ਵਿੱਚ ਅਸੀਂ 2 ਤਰੀਕ ਨੂੰ ਕਚਰੀ ਚੌਂਗਦੇ ਵਿੱਚ ਅਸੀਂ ਦੋਨੇ ਹੀ ਭੈਣ ਭਰਾ ਜਿਹੜੇ ਆ ਔਰ ਭੁਖੜ ਹੜਤਾਲ ਤੇ ਬੈਠ ਜਾ ਰਹੇ ਆ ਉਹਨਾਂ ਦੇ ਨਾਲ-ਨਾਲ ਮੇਰੇ ਨਾਲ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੀ ਸਾਡੇ ਨਾਲ ਸਹਿਯੋਗ ਕਰਦੀਆਂ ਪਈਆਂ ਵਾ ਜੇ ਪੁਲਿਸ ਨੇ ਜਲਦ ਤੋਂ ਜਲਦ ਕਾਰਵਾਈ ਨਾ ਕੀਤੀ ਤੇ 2 ਤਰੀਕ ਤੋਂ ਪਹਿਲਾਂ-ਪਹਿਲਾਂ ਜੇ ਕਾਰਵਾਈ ਨਾ ਕੀਤੀ ਦੋਸ਼ੀਆਂ ਦੇ ਉੱਤੇ ਤੇ ਅਸੀਂ 2 ਤਰੀਕ ਨੂੰ ਜਿਹੜਾ ਭੁਖੜ ਹੜਤਾਲ ਤੇ ਬਹਾਂਗੇ ਅਗਰ ਸਾਡੇ ਦੋਨਾਂ ਹੀ ਭੈਣ ਭਰਾਵਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ ਜ਼ਹਿਵਲਮਕੀ ਜ਼ਹਿਵਲਮਕੀ ਜਿਹਾ ਪਿੰਜੀ ਮੈਂ ਰਾਹੁਲ ਮਲਿਕ ਦਲੀ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਖ ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ ਜਾਣਕਾਰੀ ਦਿੱਤੀ ਆ ਕਿ 2 ਤਰੀਕ ਨੂੰ ਇੱਕ ਕਚਹਿਰੀ ਚੌਂਕ ਤੇ ਭੋਖੜ ਧਾਲ ਤੇ ਬਹਿ ਰਹੇ ਆ ਪੂਜਾ ਭੈਣ ਜੀ ਤੇ ਸੁਮਿਤ ਕਾਲੀ ਜੀ ਦਲੀ ਸੁਰੱਖਿਆ ਸੈਨਾ ਵੱਲੋਂ ਪੂਰੀ ਜ਼ਿਲ੍ਹੇ ਦੀ ਟੀਮ ਵੱਲੋਂ ਇਹਨਾਂ ਦਾ ਸਮਰਥਨ ਆ ਜਿਹੜਾ ਕਿ ਹਮੇਸ਼ਾ ਹੀ ਸਾਨੂੰ ਸ਼ੜਕਾ ਦੇ ਉੱਤਰ ਕੇ ਹੀ ਆਪਣੇ ਫੈਸਲੇ ਤੇ ਆਪਣੇ ਹੱਕ ਲੈਣੇ ਪੈਂਦੇ ਆ ਇਹਨਾਂ ਦੇ ਸਮਰਥਨ ਲਈ ਪੂਰੀ ਟੀਮ ਤਿਆਰ ਆ ਜੈਪੀ ਜੈ ਸੋਇਦਾਨ ਜੀ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਚ ਪ੍ਰੇਸ਼ਦਾ ਮੈਂ ਦਾਸਤੀ ਪ੍ਰਧਾਨ ਆ ਇਹ ਜਿਹੜੀ ਪੂਜਾ ਪੈਨ ਔਰ ਸਮਿਤ ਗਾਲੀ ਨੇ ਜਿਹੜਾ ਭੁਖੜਦਾਲ ਦਾ ਜਿਹੜਾ ਫੈਸਲਾ ਲਿਆ ਵਾ ਜਿਹੜੀ ਕਿ ਉਹਨਾਂ ਨੇ ਕਿਹਾ ਵੀ ਤਿੰਨ ਤਿੰਨ ਮਹੀਨੇ ਹੋ ਗਏ ਸਾਡੀਆਂ ਤਰਕਸ਼ਾ ਚੱਲਦੀਆਂ ਨੂੰ ਕੋਈ ਵੀ ਕਾਰਵਾਈ ਨਹੀਂ ਹੋਈ ਅਸੀਂ ਇਹਨਾਂ ਦੇ ਨਾਲ ਆ ਅਸੀਂ ਆਲ ਇੰਡੀਆ ਸ਼ਡਿਊਲ ਕਾਸ ਫੈਡਰੇਸ਼ਨ ਪੂਰੀ ਇਹਨਾਂ ਦੇ ਨਾਲ ਆ ਅਸੀਂ ਵੀ ਉਹ ਦਿਨ ਭੁਖਤਾਲ ਦੇ ਵਿੱਚ ਇਹਨਾਂ ਦੇ ਨਾਲ ਹਿੱਸਾ ਲਵਾਂਗੇ ਇਹਨਾਂ ਕੋਲ ਕਹਿੰਦਾ ਹੈ ਜਵਾ ਵਾਲਮੀਕੀ ਹਰਿਆਰ ਜਾਨ ਮੈਂ ਸੁਖਿੰਦਰ ਸਿੰਘ ਸੁਲਨਗੜਵਾਲਾ ਦਫ਼ਤਰ ਡਿਪਟੀ ਕਸ਼ਨ ਅਮਰਸਾ ਅੱਜ ਵਾਲਮੀਕ ਅੰਬੇਦਕਰ ਮਹਾ ਪੰਚਾਇਤ ਵੱਲੋਂ ਇੱਕ ਮਾਰਗ ਪੱਤਰ ਦਿੱਤਾ ਗਿਆ ਕੋਈ ਪੂਜਾ ਨਾਮ ਦੀ ਲੜਕੀ ਹੈ ਉਹਦੇ ਨਾਲ ਕਿਸੇ ਡਾਕਟਰ ਪ੍ਰਵੀਨ ਚਾਰਸ਼ਰਨਾ ਕੋਲ ਦਾ ਨਾਮ ਹੈ ਉਨੇ ਕੋ ਆਪਣੇ ਧੋਖੇ ਦੇ ਨਾਲ ਦੱਸ ਕੇ ਉਹਦੇ ਨਾਲ ਸ਼ਾਦੀ ਕਰਵਾ ਲਈ ਉਸ ਸਬੰਧ ਦੇ ਵਿੱਚ ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਇਹਦੇ ਮਾਮਲੇ ਦੇ ਵਿੱਚ ਹੀ ਕੋਈ ਗਾੜੀ ਗਲੋਚ ਵੀ ਕੋਈ ਹੈ ਕੋਈ ਆਪਸ਼ਬਦ ਜਿਹੜਾ ਹੈ ਉਹ ਵਾਲਮੀਕ ਸਮਾਜ ਦੇ ਪ੍ਰਤੀ ਕੋਈ ਬੋਲ ਗਏ ਉਹਦੇ ਸਬੰਧੀ ਤੇ ਉਸ ਡਾਕਟਰ ਦੇ ਵਿਰੁੱਧ ਕਾਰਵਾਈ ਕਰਨ ਵਾਸਤੇ ਇਹਨਾਂ ਨੇ ਮੰਗ ਪੱਤਰ ਦਿੱਤਾ ਹੋਇਆ ਇਹ ਮੰਗ ਪੱਤਰ ਜਿਹੜਾ ਸਾਡੇ ਕਾਨੂੰਨ ਦੇ ਸਾਡੇ ਵੀ ਕਾਰਜ ਕਰਦੇ ਆ ਮਾਜੋ ਡਿਸਰ ਧਿਆਨ ਚ ਲਾ ਕੇ ਇਸ ਦਫ਼ਤਰ ਦੇ ਵੱਲੋਂ ਆ ਉਹ ਅਗਲੀ ਕਾਰਵਈ ਕਾਨੂੰਨੀ ਕਾਜ਼ੇ ਕਰਦੀ ਹੈ